ਬਾਈ ਜੀ ਹੁਣੀ ਉਸ ਗੱਲ ਦੀ ਮਾਫੀ ਮੰਗਦੇ ਆ ਸੰਗਤ ਤੋਂ। ਹਰੇਕ ਵੈਦ ਦੇ ਨਾਲ ਕੋਈ ਸਮਝੌਤਾ ਨਹੀਂ ਹੈਗਾ, ਬਾਕੀ ਜੇ ਹੈ ਕੋਈ ਉਹੋ ਜਿਹੀ ਸਜ਼ਾ ਵੀ ਲੱਗੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਪਤਾ ਹੀ ਆ, ਅਸੀਂ ਇੱਕ 7 ਤਰੀਕ ਨੂੰ ਕਾਨਫਰੰਸ ਕੀਤੀ ਸੀ ਕੱਲ। ਜਿਹੜੇ ਵੈਦ ਨੇ ਉਹ ਭੱਦੀ ਤੇ ਸ਼ਬਦਾਵਲੀ ਵਰਤਦੇ ਨੇ, ਅਸ਼ਲੀਲਤਾ ਫੈਲਾਉਂਦੇ ਨੇ ਮੈਡੀਸਨ ਵੇਚਣ ਵਾਸਤੇ ਆਪਦੀ, ਜੋ ਇੱਕ ਗੈਰ ਕਾਨੂੰਨੀ ਢੰਗ ਆ। ਮੈਡੀਸਨ ਵੇਚ ਸਕਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜੋ ਕੁਝ ਉਹਦੇ ਤੇ ਲਿਖ ਕੇ ਪਾਉਂਦੇ ਆ ਇੰਟਰਨੈਟ ਤੇ, ਉਹ ਪੜ੍ਹਨ ਯੋਗ ਜਾਂ ਸੁਣਨ ਯੋਗ ਨਹੀਂ ਹੁੰਦਾ। ਇਸ ਕਰਕੇ ਸਾਨੂੰ ਉਹ ਵਿਚਾਰ ਰੱਖਣੇ ਪਏ ਸੀ। ਜੋ ਕਾਨਫਰੰਸ ਦੇ ਵਿੱਚ ਕੱਲ ਵੈਦਾਂ ਬਾਰੇ ਦੱਸਿਆ ਗਿਆ ਸੀ, ਉਹਨਾਂ ਦੇ ਵਿੱਚੋਂ ਇੱਕ ਵੈਦ ਸੀ ਬਾਈ ਤੇ ਸਰਾਓ, ਉਹਨਾਂ ਦਾ ਤਸਵੀਰ ਅਸੀਂ ਸ਼ੋਅ ਕੀਤੀ ਸੀ। ਤੇ ਇਹਨਾਂ ਦਾ ਨਾਮ ਸੁਖਚੈਨ ਸਿੰਘ ਆ, ਕਕਰਾਲੇ ਕੋਲੇ ਆ ਬਾਈ ਹੁਣੀ ਦਾ ਪਿੰਡ। ਤੇ ਇਹ ਸਵੇਰ ਤੋਂ ਆਏ ਹੋਏ ਨੇ ਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਇਹਨਾਂ ਦੇ ਬਾਰੇ ਸਿਰਫ ਅਸੀਂ ਇੱਕ ਹੀ ਪੇਪਰ ਸ਼ੋਅ ਕੀਤਾ ਸੀ, ਕਿਉਂਕਿ ਇਹਨਾਂ ਨੇ ਹਜੇ ਕੋਈ ਬਹੁਤਾ ਇੰਟਰਨੈਟ ਤੇ ਉਸ ਲਿਖਿਆ ਨਹੀਂ, ਪਾਇਆ ਨਹੀਂ ਸੀ ਤੇ ਇਹਨਾਂ ਨੇ ਇੱਕ ਦੋ ਤਸਵੀਰਾਂ ਜ਼ਰੂਰ ਅਪਲੋਡ ਕੀਤੀਆਂ ਸੀ। ਉਸ ਬਾਅਦ ਦੇ ਵਿੱਚ 2-3 ਘੰਟੇ ਬੈਠੇ ਰਹੇ, ਗੱਲਬਾਤ ਹੁੰਦੀ ਰਹੀ ਆ। ਤੇ ਕਹਿੰਦੇ ਆ ਵੀ ਅਸੀਂ ਅੱਜ ਇਹ ਸਾਡੀ ਪਹਿਲੀ ਤੇ ਅਖੀਰਲੀ ਗਲਤੀ ਆ ਵੀ ਅਸੀਂ ਸਿੰਘਾਂ ਦੇ ਵੀ ਸ਼ਰਨ ਆਏ ਆ ਵੀ ਸਾਨੂੰ ਜਿਹੜੀ ਸਜ਼ਾ ਲਾਉਂਗੇ ਮਨਜ਼ੂਰ ਆ। ਤੇ ਪੰਥ ਨੂੰ ਦੱਸਣਾ ਚਾਹੁੰਦੇ ਆ ਵੀ ਸਿੰਘਾਂ ਨੇ ਸਲਾਹ ਕੀਤੀ ਸੀ ਵੀ ਇਹਨਾਂ ਦਾ ਜਿਹੜਾ ਉਹ ਇੰਟਰਨੈਟ ਤੇ ਪੇਜ ਚੱਲਦਾ, ਉਹ ਤੋਂ ਸਾਰੀਆਂ ਵੀਡੀਓ ਇਹਨਾਂ ਨੇ ਆਪਦੇ ਹੱਥੀਂ ਡਿਲੀਟ ਕਰਕੇ ਤੇ ਇਹ ਇਸ ਚੀਜ਼ ਤੋਂ ਇਹ ਅੱਗੇ ਤੋਂ ਨਹੀਂ ਕਰਨਗੇ। ਤੇ ਇਹ ਇੱਕ ਤਸਵੀਰ ਇਹਨਾਂ ਦੀ ਅਪਲੋਡ ਹੋਣ ਤੇ ਤੇ ਇਹਨਾਂ ਨੂੰ ਅਸੀਂ ਇੱਥੇ ਇਹਨਾਂ ਨੇ ਮਾਫੀ ਮੰਗੀ ਹੈ, ਸੰਗਤ ਤੋਂ ਵੀ ਮਾਫੀ ਮੰਗਣਗੇ। ਤੇ ਇਹਨਾਂ ਨੂੰ ਸਜ਼ਾ ਲਾਈ ਹੈ ਵੀ ਪਿੰਡ ਮਿੱਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਅਰਨੀ ਵਾਲੇ ਕੋਲੇ, ਉੱਥੇ ਗਿਆਨੀ ਕੋਈ ਗੁਰਤੇਜ ਸਿੰਘ ਆ ਜਿਹੜੇ, ਉਹ ਤੇ ਉਹਨਾਂ ਦੀ ਜਿਹੜੀ ਵਾਈਫ ਆ, ਦੋਨੋਂ ਹੈਂਡੀਕੈਪ ਨੇ ਤੇ ਤਿੰਨ ਧੀਆਂ ਨੇ। ਤੇ ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਆ, ਕਿਤੇ ਕਿਤੇ ਪਾਠ ਹੁੰਦਾ, ਵੀ ਰੁਜ਼ਗਾਰ ਦਾ ਕੋਈ ਸਾਧਨ ਨਹੀਂ ਹੈ। ਉਸ ਗਰੀਬ ਸਿੱਖ ਪਰਿਵਾਰ ਨੂੰ ਅਸੀਂ ਜੋ ਇਹ ਬਾਈ ਸੁਖਚੈਨ ਸਿੰਘ ਵੈਦ ਆ, ਤੇ ਇਸ ਗਲਤੀ ਦੀ ਸਜ਼ਾ ਇਹੀ ਹੈ ਵੀ ਪੰਥ ਤੋਂ ਇਹ ਮਾਫੀ ਮੰਗਣਗੇ ਤੇ ਜੋ ਉਹ ਗ੍ਰੰਥੀ ਸਿੰਘ ਆ, ਭਾਈ ਗੁਰਤੇਜ ਸਿੰਘ ਜੀ, ਉਹਨਾਂ ਦੇ ਪਰਿਵਾਰ ਦੇ ਗੁਜ਼ਾਰੇ ਲਈ ਉਹਨਾਂ ਨੂੰ 51,000 ਰੁਪਈਆ ਜੋ ਹੈ ਉਹ ਦਾਨ ਵਜੋਂ ਦੇਣਗੇ, ਵੀ ਇਹ ਇਹਨਾਂ ਨੂੰ ਸਜ਼ਾ ਲਾਈ ਗਈ ਹੈ ਤੇ ਇਹ ਅੱਗੇ ਤੋਂ ਇਦਾਂ ਦਾ ਕੰਮ ਨਹੀਂ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਬਾਬਾ ਜੀ ਨੇ ਦੱਸਿਆ ਵੀ ਮੈਂ ਇਹ ਕੰਮ ਕੋਈ ਬਹੁਤ ਟਾਈਮ ਤੋਂ ਕਰ ਰਿਹਾ ਸੀ, ਪਰ ਮੈਂ ਕੋਈ ਇਹੋ ਜਿਹੀ ਸ਼ਬਦਾਵਲੀ ਨਹੀਂ ਵਰਤੀ ਸੀ। ਮੇਰੀ ਇੱਕ ਵੀਡੀਓ ਤੀ ਸ਼ਬਦਾਵਲੀ ਤੀ, ਉਹ ਵੀਡੀਓ ਮੈਂ ਡਿਲੀਟ ਕਰਤੀ ਤੇ ਬਾਬਾ ਜੀ ਤੇ ਸਮੂਹ ਖਾਲਸਾ ਪੰਥ ਤੋਂ, ਮੈਂ ਸਮੂਹ ਪੰਜਾਬ ਤੋਂ ਇਹ ਗੱਲ ਦੀ ਮੈਂ ਮਾਫੀ ਮੰਗਦਾ ਤੇ ਅੱਗੇ ਤੋਂ ਕੋਈ ਵੀ ਮੈਂ ਇਹੋ ਜਿਹੀ ਗਲਤੀ ਹੈ ਜਿਹੜੀ ਉਹ ਭਵਿੱਖ 'ਚ ਨਹੀਂ ਕਰੂੰਗਾ।
ਤੇ ਸੰਗਤ ਬਖਸ਼ਣਯੋਗ ਆ, ਕੋਈ ਵੀ ਫੈਸਲਾ ਅਸੀਂ ਨਹੀਂ ਲੈਂਦੇਗੇ ਤੇ ਜੇ ਕੋਈ ਫੈਸਲਾ ਲਵਾਂਗੇ ਉਹ ਇਦਾਂ ਦਾ ਹੀ ਹੋਊਗਾ ਵੀ ਮੰਨਣਯੋਗ ਹੋਵੇ। ਤੇ ਸਾਨੂੰ ਕੋਈ ਇਹਦੇ ਤੇ ਗਿਲਾ ਨਹੀਂ ਹੈ, ਬਾਈ ਹੁਣੀ ਆਏ ਆ, ਚਲੋ ਪੰਜਾਬ ਦੇ ਆਪਾਂ ਭਰਾ ਸਾਰੇ, ਤੇ ਜਿਨ੍ਹਾਂ ਨੇ ਮਾਫੀ ਮੰਗੀ ਆ, ਤੇ ਇਹਦੇ ਵਿੱਚ ਸੰਗਤ ਨੂੰ ਚਾਹੀਦਾ ਵੀ ਜਿਹੜੇ ਦੂਜੇ ਆ ਵੱਡੇ ਲੈਵਲ ਤੇ ਗੱਲਬਾਤ ਆ ਜਾਂ ਇੱਕ ਬੀਬੀ ਨੇ ਪ੍ਰਮੋਸ਼ਨਾਂ ਕੀਤੀਆਂ, ਕਿਸੇ ਨਾ ਕਿਸੇ ਗੱਲ ਤੇ ਕੋਈ ਸਮਝੌਤਾ ਨਹੀਂ ਕਰਾਂਗੇ। ਤੇ ਵਿੱਚ ਇੱਕ ਦੋ ਹੈ ਜਿਨ੍ਹਾਂ ਨੂੰ ਇਹ ਸੇਵਾ ਲਾਈ ਜਾ ਸਕਦੀ ਆ, ਜਿਨ੍ਹਾਂ ਨੇ ਹਜੇ ਸ਼ੁਰੂ ਹੀ ਕੀਤਾ, ਤੇ ਉਹਨਾਂ ਵਿੱਚੋਂ ਇੱਕ ਸੀ ਬਾਈ ਹੁਣੀ ਸਵੇਰ ਤੋਂ ਹੀ ਆਏ ਹੋਏ ਨੇ। ਤੇ ਅਸੀਂ ਬਾਈ ਜੀ ਹੁਣਾਂ ਨੂੰ ਵੀ ਕਹਿੰਦੇ ਆ ਕੋਈ ਨਾ ਬਾਈ ਗਾਂਹ ਤੋਂ ਖਿਆਲ ਰੱਖਿਓ, ਤੇ ਸੰਗਤ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।